ਸੋ ਗਰਮੀਆਂ ਵਾਸਤੇ ਬੈਸਟ ਕਲੈਕਸ਼ਨ, ਇਸ ਤੋਂ ਉੱਪਰ ਕੁਝ ਨਹੀਂ ਜੀ। ਬਹੁਤ ਹੀ ਸੋਹਣਾ ਫੈਬਰਿਕ ਹੈ ਔਰ ਇਹਨੂੰ ਲਾਈਨਿੰਗ ਲਾ ਕੇ ਸਟਿਚ ਹੋਊਗਾ, ਬਟ ਤੁਸੀਂ ਸਮਰ ਪਾਰਟੀ ਵੇਅਰ ਦੇ ਵਿੱਚ ਇਹਨਾਂ ਨੂੰ ਐਡ ਕਰ ਸਕਦੇ ਹੋ। ਔਰ ਇਹਦੇ ਉੱਪਰ ਹੈਂਡ ਦਾ ਵੀ ਕੰਮ ਕੀਤਾ ਹੋਇਆ। ਕਲਰ ਆਲਰੇਡੀ ਸਾਰੇ ਹੀ ਬਹੁਤ ਸੋਹਣੇ ਬਣੇ ਹੋਏ ਨੇ ਔਰ ਪਾਕਿਸਤਾਨੀ ਸਟਾਈਲ ਦੇ ਸੂਟਸ ਵੀ ਰੈਡੀ ਹੋ ਕੇ ਆ ਗਏ ਨੇ, ਜਿਨ੍ਹਾਂ ਦੀ ਬਹੁਤ ਡਿਮਾਂਡ ਸੀ। ਪਾਕਿਸਤਾਨ ਤੋਂ ਮੈਸੇਜ ਆਉਂਦਾ ਹੈ ਕਿ ਮੈਮ, ਤੁਹਾਡੇ ਸੂਟ ਬਹੁਤ ਸੋਹਣੇ, ਅਸੀਂ ਮੰਗਵਾਉਣਾ ਚਾਹੁੰਦੇ ਹਾਂ ਔਰ ਸਾਡੀਆਂ ਪੰਜਾਬੀ ਕੁੜੀਆਂ ਨੂੰ ਚਾਹੀਦੇ ਨੇ ਪਾਕਿਸਤਾਨੀ ਸੂਟ। ਸੋ ਸਾਰੇ ਹੀ ਸੂਟਾਂ ਨੂੰ ਲੇਸਸ ਦੇ ਨਾਲ ਪੂਰਾ ਲੋਡਡ ਕੀਤਾ ਹੋਇਆ ਹੈ, ਕਿਉਂਕਿ ਪਾਕਿਸਤਾਨੀ ਸੂਟਾਂ ਦੇ ਉੱਪਰ ਜ਼ਿਆਦਾਤਰ ਲੇਸਸ ਵਰਕ ਹੀ ਹੁੰਦੇ ਨੇ ਔਰ ਸਾਰੇ ਹੀ ਵਰਕ ਤੁਸੀਂ ਉਹਨਾਂ ਵਾਂਗੂ ਸਟਿਚ ਕਰੋ ਤਾਂ ਤੁਹਾਡੇ ਸੂਟ ਆਲਰੇਡੀ ਪਾਕਿਸਤਾਨੀ ਸਟਾਈਲ 'ਚ ਲੱਗ ਜਾਣਗੇ। ਔਰ ਸਾਰੇ ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਪ੍ਰਿੰਟ ਦੁਪੱਟੇ ਹੋਣਗੇ ਖੁੱਲ੍ਹੇ ਡੁੱਲੇ ਔਰ ਲੈਸਾਂ ਦੇ ਨਾਲ ਇੰਨੇ ਭਰੇ ਹੋਏ ਕਿ ਤੁਹਾਨੂੰ ਬਾਜ਼ਾਰ 'ਚੋਂ ਐਕਸਟਰਾ ਲੇਸਸ ਤਾਂ ਲੈਣ ਦੀ ਕੋਈ ਜ਼ਰੂਰਤ ਨਹੀਂ। ਸੋ ਇਹਨਾਂ ਦੇ ਵਿੱਚ ਜਿੰਨੇ ਵੀ ਕਲਰ ਆਪਣੇ ਕੋਲ ਹੈਗੇ ਨੇ, ਸਾਰੇ ਐਡ ਕੀਤੇ ਹੋਏ ਨੇ। ਤੁਸੀਂ ਇਹਨਾਂ ਨੂੰ WhatsApp 'ਤੇ ਮੈਸੇਜ ਕਰਕੇ ਮੰਗਵਾ ਸਕਦੇ ਹੋ। ਔਰ ਇਹ ਕਾਟਨ ਦੇ ਸੂਟ ਨੇ, ਕਾਟਨ ਦੇ ਵਿੱਚ ਵੀ ਇੰਨੀ ਸੋਹਣੀ ਸੋਹਣੀ ਕਲੈਕਸ਼ਨ ਆਈ ਔਰ ਜਿਹਦੇ ਵਿੱਚ ਕਲਰ ਜਿਹੜੇ ਐਡ ਕਰ ਦਿੱਤੇ ਨੇ ਇਹੀ ਨੇ। ਇਹਦੇ ਵਿੱਚ ਤੁਸੀਂ ਕਹੋਗੇ ਇਹ ਡਿਜ਼ਾਈਨ ਦੇ ਵਿੱਚ ਕਲਰ ਹੋਰ ਦਿਖਾਓ, ਉਹ ਨਹੀਂ ਮਿਲਣਗੇ, ਜੋ ਐਡ ਕਰ ਦਿੱਤਾ ਉਹੀ ਮਿਲੇਗਾ। ਔਰ ਇਹਨਾਂ ਸੂਟਾਂ ਦੇ ਵਿੱਚ ਡਿਸਕਾਊਂਟ ਤਾਂ ਬਿਲਕੁਲ ਵੀ ਨਹੀਂ ਮਿਲੇਗਾ।